ਦੁਬਾਰਾ ਜੀ ਹੁਣ ਅਸੀਂ ਅੱਠ ਅਗਸਤ ਨੂੰ vrindavan ਧਾਮ ਜਾ ਰਹੇ ਹਾਂ ਜੀ, ਜਿਹੜੀ ਬਾਰਾਂ ਤਰੀਕ ਨੂੰ ਵਾਪਸੀ ਹੋਏਗੀ।
ਫੈਸਿਲਿਟੀ ਕਰਕੇ ਹੀ ਵਧੇ ਆ ਜੀ ਸ਼ਰਧਾਲੂ। ਮੇਨ ਤੁਹਾਨੂੰ ਪਹਿਲਾਂ ਹੀ ਪਤਾ ਕਿ ਸਾਡਾ ਮੇਨ ਫੋਕਸ ਹੀ ਫੈਸਿਲਿਟੀ ਵੱਲ ਹੁੰਦਾ, ਤੇ ਆਉਣ ਵਾਲੇ ਟਾਈਮ 'ਚ ਇਹੀ ਉਮੀਦ ਹੈ ਕਿ ਅਸੀਂ ਹੋਰ ਜਿੰਨਾ ਬੈਟਰ ਕਰ ਸਕੀਏ ਤਾਂ ਜ਼ਰੂਰ ਕਰਾਂਗੇ।
ਬਹੁਤ ਵਧੀਆ ਅਰੇਂਜਮੈਂਟ ਹੈਗਾ ਉੱਥੇ, ਅਹ ਖਾਣ ਪੀਣ ਦਾ ਵੀ ਅੰਦਰ ਹੀ ਸਾਰਾ, ਬ੍ਰੇਕਫਾਸਟ, ਲੰਚ, ਡਿਨਰ ਸਭ ਅੰਦਰ ਹੀ ਹੈ।
ਬਸ ਹੁਣ ਤਾਂ ਵੱਧਦੀਆਂ ਜਾਣੀ ਹੈ, ਘਟ ਰਹੇ ਨਹੀਂ ਹੈਗੇ। ਬਾਲਾ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਬਰਕਰਾਰ ਹੈ।
ਜੀ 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 ਜੀ।
ਕਿਸ ਤਰ੍ਹਾਂ ਦੀ ਫੈਸਿਲਿਟੀ, ਕਿਉਂਕਿ ਸੰਗਤਾਂ ਨਾਲ ਗੱਲਬਾਤ ਕੀਤੀ, ਕਹਿੰਦੇ ਅਸੀਂ ਅੰਦਰ ਜਾਂਦੇ ਹੀ ਸਾਨੂੰ ਫੈਸਿਲਿਟੀ ਸ਼ਿਵਮ ਜੀ ਤੇ ਪੰਕਜ ਜੀ ਨੇ ਇਸ ਤਰ੍ਹਾਂ ਦੇ ਦੀ ਵੀ ਲੱਗ ਰਿਹਾ ਸਾਡਾ ਪਰਿਵਾਰ ਹੀ ਜਾ ਰਿਹਾ ਨਾਲ।
ਫੈਸਿਲਿਟੀ ਕਰਕੇ ਹੀ ਵਧੇ ਆ ਜੀ ਸ਼ਰਧਾਲੂ। ਮੇਨ ਤੁਹਾਨੂੰ ਪਹਿਲਾਂ ਹੀ ਪਤਾ ਕਿ ਸਾਡਾ ਮੇਨ ਫੋਕਸ ਹੀ ਫੈਸਿਲਿਟੀ ਵੱਲ ਹੁੰਦਾ, ਇਸੇ ਕਰਕੇ ਹੀ ਸ਼ਰਧਾਲੂ ਵਧੇ ਆ, ਉਹਦੇ ਕਰਕੇ ਹੀ। ਤੇ ਆਉਣ ਵਾਲੇ ਟਾਈਮ 'ਚ ਇਹੀ ਉਮੀਦ ਹੈ ਕਿ ਅਸੀਂ ਹੋਰ ਜਿੰਨਾ ਬੈਟਰ ਕਰ ਸਕੀਏ ਤਾਂ ਜ਼ਰੂਰ ਕਰਾਂਗੇ।
ਭਗਤ ਭਗਤਾਂ ਨੇ ਵੀ ਡਿਮਾਂਡ ਕੀਤੀ ਹੋਣੀ ਵੀ ਅਸੀਂ ਇੱਥੇ ਜਾਣਾ, ਅਸੀਂ ਇੱਥੇ ਜਾਣਾ, ਸ਼ਿਵਮ ਜੀ ਸਾਨੂੰ ਹੁਣ ਇੱਥੇ ਲੈ ਕੇ ਚੱਲੋ।
ਬਿਲਕੁਲ ਬਿਲਕੁਲ, ਡਿਮਾਂਡ ਤੇ ਹੀ ਉੱਤੇ ਹੀ ਆ। ਤੇ ਨੈਕਸਟ ਹੁਣ ਕਾਫੀ ਪਲਾਨ ਕਰ ਰਹੇ ਆ ਅਯੋਧਿਆ ਜੀ ਦਾ, ਅ, ਨੀਮ ਕਰੋਲੀ ਬਾਬਾ ਜੀ ਦਾ, ਸਾਰੇ ਕਹਿ ਰਹੇ ਆ ਕਿ ਉੱਧਰ ਵੀ ਲੈ ਕੇ ਜਾਓ।
ਇੱਥੇ ਸ਼ਰਧਾਲੂਆਂ ਨੇ ਰੁਕਣਾ ਹੈ, ਰੁਕਣ ਦਾ ਅ, ਰੁਕਣ ਦੀ ਕੀ ਵਿਵਸਥਾ ਕੀਤੀ ਇਹਨਾਂ ਵਾਸਤੇ?
ਜੈ ਸ਼੍ਰੀ ਬਾਲਾ ਜੀ। ਅ, ਰੁਕਣ ਦੀ ਵਿਵਸਥਾ ਸ਼੍ਰੀ ਸਭ ਤੋਂ ਵਧੀਆ ਆਸ਼ਰਮ ਹੈ, ਉੱਥੇ ਸਾਰਾ ਦੀ ਫੈਸਿਲਿਟੀ, ਮਤਲਬ ਸਾਰਾ ਉੱਥੇ ਹੀ ਸਾਡੇ ਮੇਰੇ ਅਪਰੋਕਸ ਚਾਲੀ ਰੂਮਸ ਬੁੱਕਸ ਹੈ, ਔਰ ਜਿਹਦੇ ਵਿੱਚ ਆਪਾਂ ਕਪਲਸ ਨੂੰ ਸਾਰਿਆਂ ਨੂੰ ਅਲੱਗ-ਅਲੱਗ ਰੂਮ ਦਿੱਤੇ ਨੇ, ਫੈਮਿਲੀ ਵਾਈਜ਼ ਅਲੱਗ-ਅਲੱਗ ਰੂਮ ਹੈ। ਜੇ ਜੇ ਕੋਈ ਤਿੰਨ ਜਣੇ ਉਹਨਾਂ ਕੋਲ ਟ੍ਰਿਪਲ ਬੈੱਡ ਹੈ, ਜੇ ਚਾਰ ਜਣੇ ਉਹਨਾਂ ਕੋਲ ਫੋਰ ਬੈੱਡ ਰੂਮ ਹੈ। ਬਹੁਤ ਵਧੀਆ ਅਰੇਂਜਮੈਂਟ ਹੈਗਾ ਉੱਥੇ, ਅ, ਖਾਣ ਪੀਣ ਦਾ ਵੀ ਅੰਦਰ ਹੀ ਸਾਰਾ, ਬ੍ਰੇਕਫਾਸਟ, ਲੰਚ, ਡਿਨਰ ਸਭ ਅੰਦਰ ਹੀ ਹੈ। ਹਾਂ, ਕੁਝ ਸਿਟੀ ਹੈਡਲਾਈਨਸ the thank you, ਜਿੰਨਾ ਕਰਕੇ ਸਾਡੀ ਫੈਮਿਲੀ ਹੋਰ ਵੱਡੀ ਹੋਈ ਜਾ ਰਹੀ ਹੈ, ਜਿਨ੍ਹਾਂ ਨੇ ਸਾਡਾ ਸੋਸ਼ਲ ਮੀਡੀਆ ਤੇ ਇੰਨਾ ਕੁ ਹਾਈਲਾਈਟ ਕੀਤਾ ਕਿ ਸਾਨੂੰ ਆਲ ਓਵਰ punjab ਦੇ ਵਿੱਚੋਂ ਹੀ ਸਾਰੇ ਪਾਸੋਂ, ਹੁਣ ਐਤਕੀ ਫਰੀਦਕੋਟ ਤੋਂ ਵੀ ਆਏ ਆ, ਬਟਾਲਾ ਤੋਂ ਆਏ ਆ, ਅੰਮ੍ਰਿਤਸਰ ਤੋਂ ਆਏ ਆ, ਔਰ ਉਨੀ ਫੈਮਿਲੀ ਸਾਡੀ ਵੱਡੀ ਹੋ ਰਹੀ ਹੈ। ਬਾਕੀ ਤੁਹਾਡੀ ਲਾਸਟ ਇੰਟਰਵਿਊ ਤੇ ਤੁਸੀਂ ਤੁਹਾਡੀ ਅੱਜ ਠਾਕੁਰ ਜੀ ਬਾਲਾ ਜੀ ਨੇ ਸੁਣੀ ਹੈ ਤੇ ਤੁਸੀਂ ਤਾਂ ਕਿਹਾ ਸੀ ਭਈਆ ਹੁਣ ਤੁਸੀਂ ਦੋ ਬੱਸਾਂ ਦੀ ਤਿਆਰੀ ਕਰੋ, ਵੀ ਹੁਣ ਆਪਣੀ ਇੰਟਰਵਿਊ ਹੋ ਗਈ, ਹੁਣ ਤੁਸੀਂ ਦੋ ਬੱਸਾਂ ਤਿਆਰੀ ਕਰੋ। ਔਰ ਵਾਕਈ ਤੁਸੀਂ ਇਹ ਦੇਖੋ, ਐਤਕੀ ਤੁਸੀਂ ਨਾਲ ਹੀ ਚੱਲ ਐਤਕੀ ਤੁਸੀਂ ਨਾਲ ਚੱਲ ਰਹੇ ਹੋ ਤੇ ਦੇਖ ਰਹੇ ਹੋ ਦੋ ਬੱਸਾਂ ਤਿਆਰ ਹੈ।
ਬਸ ਹੁਣ ਤਾਂ ਵੱਧਦੀਆਂ ਜਾਣੀ ਹੈ, ਘਟ ਰਹੇ ਨਹੀਂ ਹੈਗੇ। ਬਾਲਾ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਬਰਕਰਾਰ ਹੈ।
ਜੀ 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 ਜੀ। ਔਰ ਉਹ ਹਾਂਜੀ ਹਾਂਜੀ, ਭਜਨ ਕੀਰਤਨ ਦਾ ਤੁਹਾਨੂੰ ਪਤਾ ਹੀ, ਹੁਣ ਇੱਥੋਂ ਸ਼ੁਰੂ ਹੋ ਜਾਣਾ ਜੀ, ਉੱਥੇ ਤੱਕ ਪੂਰਾ ਜਾਣਾ।
ਭਜਨ ਕੀਰਤਨ ਕਰਦੇ ਜਾਂਦੇ ਹੋਏ।
ਹਾਂਜੀ।
ਅੱਛਾ, ਭਗਤਾਂ ਨੂੰ ਕੀ ਕਹੋਗੇ ਜਿਹੜੇ ਜਾਣਾ ਚਾਹੁੰਦੇ ਨੇ ਆ, ਦੇਖ ਰਹੇ ਹੋਣਗੇ ਕਿ ਵੀ ਸ਼ਿਵਮ ਜੀ ਤੇ ਪੰਕਜ ਜੀ ਨਾਲ ਮੁਲਾਕਾਤ ਕਦੋਂ ਹੋਏਗੀ ਤੇ ਅਗਲੇ ਦੁ- ਦੁਬਾਰਾ ਜਦੋਂ ਜਾ- ਜਾਣਾ ਹੈਗਾ ਇਹਨਾਂ ਨੇ ਉਦੋਂ ਕਦੋਂ ਜਾਣਾ ਹੈਗਾ? ਉਹ ਬਹੁਤ ਉਡੀਕਦੇ ਹੁੰਦੇ ਆ ਸੰਗਤ। ਹੁਣ ਉਹ ਇਹ ਦੱਸ ਦਿਓ ਵੀ ਅੱਗ- ਦੁਬਾਰਾ ਕਦੋਂ ਜਾਣਾ, ਜਿਹੜੇ ਸੰਗਤ ਤਾਂ ਜਾ ਰਹੇ ਨੇ, ਜਿਨ੍ਹਾਂ ਨੇ ਜਾਣਾ ਹੈਗਾ।
ਦੁਬਾਰਾ ਜੀ ਹੁਣ ਅਸੀਂ ਅੱਠ ਅਗਸਤ ਨੂੰ vrindavan ਧਾਮ ਜਾ ਰਹੇ ਹਾਂ ਜੀ, ਜਿਹੜੀ ਬਾਰਾਂ ਤਰੀਕ ਨੂੰ ਵਾਪਸੀ ਹੋਏਗੀ, ਔਰ ਫਿਰ ਸਾਲਾਸਰ ਧਾਮ ਔਰ ਖਾਟੂ ਸ਼ਾਮ ਉਹ ਆਪਣਾ ਹੋਏਗਾ, ਆਪਣਾ ਤੇਈ ਅਗਸਤ ਨੂੰ ਜਾਣਾ ਹੈ। ਤੇ ਉਹਨਾਂ ਦੋਨਾਂ ਦੀ ਬੁਕਿੰਗਸ ਚੱਲ ਰਹੀਆਂ, ਤੇ ਪਲੀਜ਼ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਜਿਨ੍ਹਾਂ ਨੇ ਵੀ ਬੁਕਿੰਗ ਕਰਵਾਉਣੀ ਹੈ, ਉਹ ਸਾਡੇ ਦੋਨਾਂ ਦੇ ਨੰਬਰ ਥੱਲੇ ਕਮੈਂਟਸ ਦੇ ਵਿੱਚ ਦਿੱਤੇ ਹੁੰਦੇ ਨੇ, ਉਹ ਸਾਨੂੰ ਉੱਥੇ ਫੋਨ ਕਰਕੇ ਕਰ ਸਕਦੇ ਨੇ। ਬਾਕੀ ਕੋਈ ਨਵੇਂ ਜਿਹੜੇ ਮਤਲਬ ਬਾਈ ਚਾਂਸ ਜਿਹੜੇ ਕੋਈ ਨਹੀਂ ਟਰਸਟ ਕਰਦੇ, ਉਹ ਸਿਟੀ ਹੈਡਲਾਈਨਸ ਦੇ ਆਫਿਸ ਜਾ ਕੇ ਮਿਸਟਰ ਗਗਨ ਜੀ ਹੈਗੇ ਨੇ ਉੱਥੇ, ਗਗਨ ਜੀ ਨੂੰ ਵੀ ਜਾ ਕੇ ਮਿਲ ਮਿਲ ਕੇ ਉਹਨਾਂ ਦੇ ਕੋਲ ਵੀ ਆਪਣੀ ਸੀਟ ਬੁੱਕ ਕਰਾ ਸਕਦੇ ਨੇ।